ਆਪਣੇ ਹੱਕ ਦਾ ਇਸਤੇਮਾਲ ਕਰਕੇ ਆਓ, ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂਜੀ, ਬਸ ਜਿੱਤੂਗਾ ਪ੍ਰਮਾਤਮਾ, ਕ- ਜ- ਜਿਤਾਊਗਾ ਵੀ ਬਾਬਾ ਨਾਨਕ ਸਭ ਦਾ ਭਲਾ ਕਰੇ।
ਹੂੰ ਹੂੰ ਕਿੰਨੀ ਉਮਰ ਹੋ ਗਈ ਹੈ ਤੁਹਾਡੀ?
ਹਾਂਜੀ, ਮੇਰੇ ਛਿਆਸੀਵਾਂ ਸਾਲ ਹੈ ਜੀ।
ਛਿਆਸੀ ਸਾਲ ਹੋ ਗਏ।
ਹਾਂਜੀ, ਮੈਂ ਤਾਂ ਬਿਮਾਰ ਬਮੂਰ ਹੋ ਗਿਆ ਸੀ, ਨਹੀਂ ਬਹੁਤ ਤਕੜਾ ਹੁੰਦਾ ਸੀ।
ਹੂੰ ਪਰ ਤੁਸੀਂ ਨੇ ਆਪਣਾ ਫਰਜ਼ ਨਿਭਾਇਆ, ਖੁੰਡਾ ਦੇ ਨਾਲ ਤੁਸੀਂ ਚੱਲ ਰਹੇ ਹੋ, ਖੁੰਡੇ ਨਾਲ ਫਿਰ ਵੀ ਤੁਸੀਂ ਨੇ ਆਪਣੇ ਹੱਕ ਦਾ ਇਸਤੇਮਾਲ ਕੀਤਾ।
ਹਾਂਜੀ ਹਾਂਜੀ, ਗੱਲ ਇਹ ਨਾ ਵੀ ਮੇਰੇ ਆਹ ਗੋਡੇ ਗਾਡੇ ਜਿਹੜੇ ਆ ਉਹ ਟੁੱਟੇ ਹੋਏ ਸੀਗੇ, ਸਾਰਾ ਕੁਛ ਡਿੱਗ ਡੁੱਗ ਕੇ ਆ ਵੀ ਹਾਰਟ ਤਿੰਨ ਵਾਰ ਫੇਲ ਹੋਇਆ, ਇਸ ਕਰਕੇ ਉਹ।
ਹੂੰ ਹੂੰ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਸੀਂ ਇਸ ਅਵਸਥਾ ਦੇ ਵਿੱਚ ਵੀ ਵੋਟ ਪਾ ਕੇ ਆਪਣੇ ਹੱਕ ਦਾ ਇਸਤੇਮਾਲ ਕੀਤਾ।
ਆਪਣਾ ਫਰਜ਼ ਹੈ ਜੀ, ਡਿਊਟੀ ਹੈ। ਮੈਂ ਤਾਂ ਇੱਥੇ ਯੂਨੀਵਰਸਿਟੀ ਛੱਤੀ ਸਾਲ ਪੜ੍ਹਾਇਆ।
ਹੂੰ
ਮੈਂ ਤਾਂ ਉਦੋਂ ਵੀ ਕਹਿੰਦਾ ਸੀ ਵੀ ਜਿਹੜਾ ਕੰਮ ਸੱਚ ਹੈ ਸੱਚ ਹੈ, ਝੂਠ ਝੂਠ ਹੈ।
ਹੂੰ
ਹਾਂਜੀ, ਮੇਰੇ ਪੜ੍ਹਾਏ ਹੋਏ ਬਹੁਤ ਅਫਸਰ ਬਣੇ ਨੇ ਆਰਮੀ ਦੇ ਵਿੱਚ ਤੇ ਆਈ ਏ ਐਸ ਤੇ ਕੋਈ ਡੀ ਜੀ ਪੀ ਬਣ ਗਿਆ।
ਹੂੰ ਡੀਜੀਪੀ ਕੌਣ ਬਣੇ ਤੁਹਾਡੇ ਪੜ੍ਹਾਏ ਹੋਏ?
ਮੇਰਾ ਬਣਾਇਆ ਪੜ੍ਹਿਆ ਹੈਗਾ ਜਿਹੜਾ ਉਹ ਅਹ, ਇੱਥੇ ਅਹ, ਭੱਟੀ।
ਹੂੰ ਉਹ ਤੁਹਾਡੇ ਪੜ੍ਹਾਏ ਹੋਏ ਡੀਜੀਪੀ।
ਹਾਂਜੀ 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 ਹੋਰ ਵੀ ਬਹੁਤ ਨੇ, ਬ੍ਰਿਗੇਡੀਅਰ ਹੈ ਕੋਈ ਕੁਛ ਹੈ ਬ੍ਰਿਗੇਡੀਅਰ।
ਹਾਂ,
ਤੇ ਮੇਰਾ ਪਿੰਡ ਮੇਰਾ ਪਿੰਡ ਸਰਾਭਾ, ਸਰਾਭਾ ਸ਼ਹੀਦ ਸ੍ਰੀ ਸ਼ਹੀਦ ਦੇ ਪਿੰਡ ਦੇ ਆ ਜੀ ਅਸੀਂ।
ਕਰਤਾਰ ਸਿੰਘ ਸਰਾਭੇ ਦੇ ਪਿੰਡ ਦੇ ਸੀ ਦੇ।
ਹਾਂਜੀ ਹਾਂਜੀ ਹਾਂਜੀ, ਉਸ ਪਿੰਡ ਦੇ ਆ। ਉਹਨਾਂ ਦਾ ਘਰ ਵੀ ਸਾਡੇ ਘਰ ਦੇ ਕੋਲ ਸੀ। ਹਾਂਜੀ।
ਅੱਜ ਉਮੀਦਾਂ ਕਿੰਨੀਆਂ ਕੁ ਨੇ ਨਵੇਂ ਵਿਧਾਇਕ ਤੋਂ? ਕਿਹੜੇ ਕਿਹੜੇ ਕੰਮ ਪਹਿਲਾਂ ਹੋਣੇ ਚਾਹੀਦੇ ਨੇ? ਤੁਸੀਂ ਇਲਾਕੇ ਦੇ ਰਹਿਣ ਵਾਲੇ ਹੋ, ਲੰਮਾ ਸਮਾਂ ਇੱਥੇ ਵਿਚਰਦੇ ਹੋ।
ਗੱਲ ਇਹ ਹੈ ਜੀ, ਅੱਜ ਜਿਸ ਤਰ੍ਹਾਂ ਸੜਕਾਂ ਛੁੜਕਾਂ ਖਰਾਬ ਨੇ ਜਾਂ ਹੋਰ ਵੀ ਜੋ ਕੁਛ ਹੈਗਾ, ਜੋ ਬੰਦਾ, ਮੈਂ ਕਹਿੰਦਾ ਜੋ ਬੰਦਾ ਝੂਠ ਬੋਲਦਾ ਨਾ, ਉਹਨੂੰ ਛੱਡਣ ਨਾ, ਬਸ ਸੱਚ ਸੱਚ ਦੀ ਇੱਜ਼ਤ ਹੈ।
ਹੂੰ।